ਸਾਢੇ ਛੇ ਸਾਲ।
ਕਿੰਨਾ ਚਿਰ ਪਹਿਲਾਂ ਦੀ ਘਟਨਾ ਕਿਵੇਂ ਵਾਪਰੀ, ਕੀ ਗ- ਗੱਲਬਾਤ ਹੋ ਗਈ?
ਇੱਕ ਦਿਨ ਪਹਿਲਾਂ ਫੋਨ ਕੀਤਾ, ਬਸ ਰਾਤ ਨੂੰ ਪਿਆ ਹੀ ਰਹਿ ਗਿਆ ਉੱਥੇ।
ਅਟੈਕ ਹੋ ਗਿਆ ਜੀ।
ਹਾਂ,
ਕਿੰਨਾ ਚਿਰ ਪਹਿਲਾਂ ਗਿਆ ਸੀ?
ਸਾਢੇ ਛੇ ਸਾਲ ਪਹਿਲਾਂ ਗਿਆ ਸੀ,
ਪੀ ਆਰ ਸੀ ਉੱਥੇ ਜੀ।
ਪੀਆਰ ਹੋ ਗਿਆ ਸੀਗਾ ਜੀ। ਕੂੜਾ ਭਰਾ ਕੇ ਬੀਟੈਕ ਕਰਾ ਕੇ ਭੇਜਿਆ ਸੀ, ਪੈਸਾ ਟਕਾ ਦਾ
ਆਪੇ ਪਰਿਵਾਰ ਪੈਸੇ ਟਕੇ ਵੀ ਲਾ ਕੇ ਭੇਜ ਦਿੰਦਾ, ਜਦੋਂ ਇਹੋ ਜਿਹੀ ਘਟਨਾ ਵਾਪਰਦੀ ਆ, ਅਸ- ਆਮ ਇਨਸਾਨ ਆਪਾਂ ਪਰਿਵਾਰ 'ਚ ਜੋੜਿਆ ਜਾਂਦਾ, ਆਰਥਿਕ ਪੱਖ ਤੋਂ ਵੀ ਡਾਵਾਂਡੋਲ ਹੋ ਜਾਂਦੇ।
ਝੋਲ ਕੇ ਰੱਖ। ਹਾਂਜੀ, ਸਾਰਾ ਪੈਸਾ ਲਾ ਕੇ ਉੱਥੇ ਭੇਜਤਾ ਸੀ, ਹੱਥ ਬਹੁਤ ਕਮਜ਼ੋਰ ਹੋਣਾ ਹੀ ਹੈ ਜੀ, ਉਹੀ ਸਹਾਰੇ ਸੀ। ਬੁਰਾ ਹਾਲ।
ਸਾਰਾ ਘਰ ਹੀ ਬੱਚਿਆਂ ਤੇ ਹੁੰਦਾ ਜੀ।
ਹਾਂਜੀ,
ਆਸ ਸੀਗੀ ਵੱਡੀ ਵੀ।
ਆਉਣ ਦੀ ਝਾਕ ਸੀ ਵੀ ਹੁਣ ਪੀਆਰ ਹੋ ਗਿਆ, ਆ ਜਾਊ।
ਲੱਗਦਾ ਨਹੀਂ ਬਾਪੂ ਜੀ, ਸਰਕਾਰਾਂ ਨੂੰ ਵੀ ਸਾਡਾ ਨੌਜਵਾਨਾਂ ਦਾ ਸਾਥ ਦੇਣਾ ਚਾਹੀਦਾ ਜੀ?
ਸਰਕਾਰ ਇੱਥੇ ਨੌਕਰੀ ਹੋਵੇ ਤਾਂ ਬੀਟੈਕ ਕੀਤੀ, ਦੂਜੇ ਬੀਬੀ ਬੇਟੇ ਦੀ ਐਮਟੈਕ ਕੀਤੀ, ਨੌਕਰੀ ਤਾਂ ਮਿਲਦੀ ਕੋਈ ਨਹੀਂ।
ਸਾਡੇ ਪਰਿਵਾਰ ਨਾਲ ਹੀ ਬਹੁਤ ਵੱਡਾ ਧੱਕਾ ਹੋਇਆ। ਸਾਡਾ ਇੱਕ ਇੰਨਾ ਸੋਹਣਾ ਸੁਨੱਖਾ ਗੱਭਰੂ, ਪਹਿਲਾਂ ਤਾਂ ਇੱਥੇ ਪੜ੍ਹਾਈ ਲਿਖਾਈ ਕੀਤੀ ਉਹਦੀ, ਫਿਰ ਉਹਨੂੰ ਇੱਥੇ ਕੁਛ ਨੌਕਰੀ ਪੇਸ਼ਾ ਨਹੀਂ ਮਿਲਿਆ। ਪਰਿਵਾਰ ਨੇ ਜੋ ਤਿਲ ਫੁੱਲ ਸੀ ਕੋਲੇ, ਜੋ ਵੀ ਗਹਿਣੇ ਇਕੱਠਾ ਕਰਕੇ ਬੈ ਉਹ ਉੱਥੇ ਕੈਨੇਡਾ ਘੱਲਿਆ। ਉੱਥੇ ਜਾ ਕੇ ਉਹਨੇ ਜੱਦੋ ਜਹਿਦ ਕੀਤੀ, ਪੰਜ ਛੇ ਸਾਲ ਹੋ ਗਏ ਸੀ, ਚਲ ਪੀ ਆਰ ਹੋ ਗਿਆ ਸੀ। ਉੱਥੋਂ ਦੀਆਂ ਸਰਕਾਰਾਂ ਵੀ ਕੁਛ ਨਹੀਂ ਦਿੰਦੀਆਂ ਸਟੂਡੈਂਟਾਂ ਨੂੰ, ਉੱਥੇ ਵੀ ਟੈਨਸ਼ਨ 'ਚ ਹੀ ਰਹਿੰਦੇ ਆ ਬੱਚੇ ਸਾਰੇ। ਇੱਥੇ ਜਦੋਂ ਪੀ ਆਰ ਦਾ ਪਤਾ ਲੱਗਾ ਵੀ ਚਲੋ ਪੀ ਆਰ ਹੋ ਗਿਆ, ਬੜੀ ਖੁਸ਼ੀ ਹੋਈ ਪਰਿਵਾਰ ਨੂੰ। ਉਦੋਂ ਬਾਅਦ ਉਹਨੇ ਇੱਥੇ ਆਉਣਾ ਸੀਗਾ ਅਤੇ ਉਹਦੀ ਜਿਹੜੀ ਮੌਤ ਉੱਥੇ Heart Attack ਹੋਣਾ ਹੋ ਗਈ ਟੈਨਸ਼ਨ ਦੇ ਵਿੱਚ। ਬੱਚਿਆਂ ਨੂੰ ਕੋਈ ਸਹੂਲਤ ਨਹੀਂ ਉੱਥੇ ਮਿਲਦੀ। ਇੱਥੋਂ ਵਾਲੀ ਸਰਕਾਰ ਵੀ ਕੋਈ ਬੱਚਿਆਂ ਦਾ ਹੱਥ ਨਹੀਂ ਫੜ ਰਿਹਾ, ਕੋਈ ਲਾਰੇ ਲਾਉਂਦੇ ਆ, ਜਦੋਂ ਵੋਟਾਂ ਆਉਂਦੀਆਂ ਉਦੋਂ ਕਹਿੰਦੇ ਆ ਅਸੀਂ ਐਂ ਕਰ ਦਿਆਂਗੇ, ਸੋਨੇ ਦੀ ਚਿੜੀ ਬਣਾ ਦਿੰਦੇ ਆ ਉਦੋਂ। ਅੱਜ ਸਾਡਾ ਪਰਿਵਾਰ ਚਾਰ ਚੁਫੇਰੇ ਤੋਂ ਮਾਰਿਆ ਗਿਆ, ਨਾ ਵਿਚਾਰੇ ਮਾਂ ਬਾਪ ਦਾ ਕੋਈ ਸਹਾਰਾ ਰਹਿੰਦਾ। ਇੱਥੇ ਬਿਲਕਦੇ ਅੱਜ ਪੰਦਰਾਂ ਦਿਨ ਹੋ ਗਏ ਡੈੱਡ ਬਾਡੀ। ਚਲੋ ਸ਼ੁਕਰ ਆ ਪਰਮਾਤਮਾ ਦਾ, ਜਿਹੜੇ ਸਾਡੇ ਮੁੰਡੇ ਉੱਥੇ ਸੀਗੇ ਉਹਨਾਂ ਨੇ ਸਾਡੀ ਮਦਦ ਕੀਤੀ, ਧੰਨਵਾਦ ਉਹਨਾਂ ਦਾ। ਪਰ ਸਾਡੇ ਪਰਿਵਾਰ ਨਾਲ ਇੰਨਾ ਧੱਕਾ ਜ਼ਿਆਦਾ ਹੋਇਆ, ਜੋ ਕਰਜ਼ਾ ਚੱਕ ਕੇ ਘੱਲਿਆ ਸੀ ਉਹਦਾ ਮੁੜਨਾ ਕੀ ਸੀ, ਅਸੀਂ ਤਾਂ ਪੁੱਤ ਵੀ ਗਵਾ ਲਿਆ। ਸਰਕਾਰ ਨੇ ਸਾਡੀ ਮਦਦ ਕੀ, ਕੋਈ ਆਇਆ ਹੀ ਨਹੀਂ ਇੱਥੇ ਸਾਡੇ ਤੇ ਕੋਲੇ ਹਾਲੇ ਤੱਕ। ਕੋਈ ਮਦਦ ਕਿਹਨੇ ਕਰਨੀ ਆ? ਅਸੀਂ ਤਾਂ ਉਮੀਦ ਲਾਈ ਬੈਠੇ ਹਾਂ ਵੀ ਸਾਡੀ ਡੈੱਡ ਬੋਡੀ ਆ ਜੇ, ਇਹੀ ਬੜੀ ਆ। ਉਹ ਵੀ ਸਾਡੇ ਪਿੰਡ ਦੇ ਹੋਰ ਬਹੁਤ ਵਿਚਾਰੇ ਮੁੰਡੇ ਜਿਹੜੇ ਸਟੂਡੈਂਟ ਗਏ, ਉਹਨਾਂ ਨੇ ਬਹੁਤ ਧੰਨਵਾਦ ਉਹਨਾਂ ਸਟੂਡੈਂਟਾਂ ਦਾ ਜਿਨ੍ਹਾਂ ਨੇ ਆਪਦੇ ਜ਼ੋਰ ਲਾ ਕੇ ਮਾੜਾ ਮੋਟਾ ਸਾਡਾ ਬਾਂਹ ਫੜੀ ਆ। ਹੱਕ ਤਾਂ ਸਰਕਾਰ ਦਾ ਬਣਦਾ ਇੱਥੇ ਨੌਕਰੀਆਂ ਦੇਣ, ਉਹ ਕਾਹਤੋਂ ਜਾਈਏ ਅਸੀਂ ਆਪਦਾ ਮੁਲਕ ਛੱਡ ਕੇ? ਸਾਡਾ ਪੰਜਾਬ, ਅਸੀਂ ਇੱਥੇ ਰਹੀਏ। ਜਦੋਂ ਇੱਥੇ ਕੋਈ ਨੌਕਰੀ ਨਹੀਂ, ਕੋਈ ਸਹਾਰਾ ਨਹੀਂ ਕਿਸੇ ਚੀਜ਼ ਦਾ, ਮਾਂ ਬਾਪ ਬਹੁਤ ਦਿਲ 'ਤੇ ਪੱਥਰ ਰੱਖ ਕੇ ਘੱਲਿਆ ਉਹਨੂੰ। ਇੰਨਾ ਲਾਇਕ ਬੱਚਾ ਸੀ ਜਿਹੜਾ ਅੱਜ ਸਾਡੇ ਕੋਲੇ ਉਹ ਬਹੁਤ ਅਸੀਂ ਦੇਖ ਨਹੀਂ ਸਕਦੇ ਉਹਨੂੰ ਇਸ ਤਰ੍ਹਾਂ। ਬਹੁਤ ਵੱਡਾ ਸਾਡਾ ਘਾਟਾ ਪੈ ਗਿਆ। ਅਸੀਂ ਇਸ ਚੀਜ਼ ਨੂੰ ਇੰਨਾ ਕੁ ਸਾਡੇ ਪਿੰਡ ਨੂੰ ਸਾਰੇ ਨੇ ਝੰਜੋੜ ਕੇ ਰੱਖਤਾ। ਬਹੁਤ ਵੱਡੀ ਘਟਨਾ ਸਾਡੇ ਪਿੰਡ ਲਈ, ਸਾਡੇ ਪਰਿਵਾਰ ਲਈ। ਸਰਕਾਰ ਜ਼ਿੰਮੇਵਾਰ ਹੈ।
ਲੱਗਦਾ ਨਹੀਂ ਸਰਕਾਰ ਨੂੰ ਬਾਂਹ ਫੜਨੀ ਚਾਹੀਦੀ ਹੈ ਅਜਿਹੇ ਪਰਿਵਾਰਾਂ ਦੀ, ਅਹ ਜਿਨ੍ਹਾਂ ਤੇ ਡਬਲ ਬੋਝ ਪੈ ਗਿਆ, ਬੱਚਾ ਵੀ ਗਿਆ ਤੇ ਜਿਹੜਾ ਪੈਸਾ ਸੀ ਪਰਿਵਾਰ ਦਾ ਉਹ ਵੀ ਇੱਕਦਮ?
ਜੇ ਸਰਕਾਰ ਬਾਂਹ ਫੜਦੀ, ਸਾਡਾ ਬੱਚਾ ਜਾਂਦਾ ਨਹੀਂ ਸੀ ਇੱਥੋਂ। ਅਸੀਂ ਉਹਦੀ ਜੇ ਕੋਈ ਉਹਨੂੰ ਦੁੱਖ ਤਕਲੀਫ ਸੀ, ਸਾਡੇ ਮਾਂ ਪਿਓ ਕੋਲੇ ਹੁੰਦਾ, ਸਾਡੇ ਕੋਲੇ ਹੁੰਦਾ, ਅਸੀਂ ਉਹਦੀ ਇਲਾਜ ਕਰਾਉਂਦੇ, ਉਹਨੂੰ ਦੱਸ ਦੱਸਦੇ ਸੁਣਦੇ। ਪਰ ਜੇ ਸਰਕਾਰ ਨੇ ਨਹੀਂ ਸਾਡੀ ਬਾਂਹ ਫੜੀ ਤਾਂ ਅਸੀਂ ਘੱਲਿਆ, ਫਿਰ ਤਾਂ ਸਾਰਾ ਕਰਜ਼ਾ ਚੱਕ ਕੇ ਘੱਲਿਆ, ਸਾਰਾ ਕੁਛ ਹੀ ਗਿਆ ਜੀ। ਜੋ ਅਸੀਂ ਕੋਲੇ ਕਮਾਈ ਕੀਤੀ ਸੀ ਮਾਂ ਪਿਓ ਨੇ, ਜਾਂ ਉਹ ਬੱਚੇ ਉਹਦੀ ਖਾਤਰ ਵੀ ਉਹਦੇ ਦੇਖੇ ਸੀ ਦਿਨ ਉਹਦੇ ਆਉਣਾ ਸੀ ਉਹਨੇ ਜਨਵਰੀ ਫਰਵਰੀ 'ਚ, ਕਹਿੰਦੇ ਵੀ ਵਿਆਹ ਕਰਾਂਗੇ, ਸੋਚਿਆ ਕੁਛ ਹੋਰ ਸੀ, ਹੋ ਕੁਛ ਹੋਰ ਗਿਆ। ਜੇ ਸਰਕਾਰ ਸਾਡੀ ਮਦਦ ਕਰਦੀ, ਇੱਥੇ ਨੌਕਰੀ ਦਿੰਦੀ, ਚਲੋ ਅਸੀਂ ਥੋੜ੍ਹੀ ਪੈਸੇ ਨਾਲ ਗੁਜ਼ਾਰਾ ਕਰ ਲੈਂਦੇ, ਪਰ ਸਾਡੇ ਕੋਲ ਤਾਂ ਕੁਛ ਵੀ ਨਹੀਂ ਦਿੱਤਾ ਕੋਈ। ਪੜ੍ਹ ਲਿਖ ਕੇ ਅਸੀਂ ਧੱਕੇ ਖਾਂਦੇ ਖਾਂਦੇ ਉੱਧਰ ਨੂੰ ਜਾਂਦੇ ਹਾਂ। ਸਾਡੇ ਇਹ ਮੁੰਡਾ ਇਕੱਲਾ ਨਹੀਂ, ਸਾਡੇ ਹੋਰ ਕਈ ਪਿੰਡਾਂ ਦੇ ਵਿੱਚ ਇਹੋ ਜਿਹੇ ਐਕਸੀਡੈਂਟ ਹੋਈ ਜਾਂਦੇ ਆ। ਬਹੁਤ ਸਾਡੇ ਪੰਜਾਬ ਦਾ ਇਸ ਤਰ੍ਹਾਂ ਨਾਲ ਬੁਰਾ ਹਾਲ ਆ। ਸਰਕਾਰ ਨੂੰ ਚਾਹੀਦਾ ਵੀ ਸਾਰੇ ਸਟੂਡੈਂਟਾਂ ਦੀ ਉੱਥੇ ਮਦਦ ਵੀ ਕੀਤੀ ਜਾਵੇ, ਚੱਲ ਜਿਹੜੇ ਗਏ ਆ ਅਤੇ ਜਿਹੜੇ ਇੱਥੇ ਰਹਿੰਦੇ ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਣ, ਹੋਰ ਕੋਈ ਸਾਡਾ ਇਹੋ ਜਿਹਾ ਜਵਾਨ ਨਾ ਜਾਵੇ।
ਲੱਗਦਾ ਕਿ ਪਰਿਵਾਰਾਂ ਦੀ ਮਦਦ ਕਰਨੀ ਚਾਹੀਦੀ ਹੈ ਜੇ ਪਰਿਵਾਰ ਜਿਨ੍ਹਾਂ ਤੇ ਵਕਤ ਪਿਆ?
ਮੈਂ ਤਾਂ ਕਹਿੰਦਾ ਜੀ ਸਾਰੇ ਪਰਿਵਾਰਾਂ ਦੀ ਮਦਦ ਕਰਨੀ ਚਾਹੀਦੀ, ਸਾਡੇ ਪਰਿਵਾਰ ਦੀ ਵੀ ਕਰਨ, ਜਿਹੜੇ ਹੋਰ ਪਰਿਵਾਰ ਰੁਲ ਗਏ ਉਹਨਾਂ ਦੀ ਵੀ ਕਰਨ, ਫੇਰ ਹੀ ਅਸੀਂ ਇੱਥੇ ਬੈਠਣ ਮਾੜਾ ਮੋਟਾ ਹੁਣ ਬਹਿਣ ਜੋਗੇ ਵੀ ਨਹੀਂ। ਸਾਡੀ ਡੈੱਡ ਬੋਡੀ ਆਊ, ਸਾਨੂੰ ਪਤਾ ਕਿਵੇਂ ਦੇਖਾਂਗੇ ਉਹਨੂੰ।
ਕਿੱਥੇ ਤਾਂ ਅਸੀਂ ਉਹਦਾ ਵਿਆਹ ਸ਼ਾਦੀ ਕਰਨਾ ਸੀ, ਆਪਦੇ ਪਰਿਵਾਰ ਨੂੰ ਵਾਧਾ ਕਰਨਾ, ਕਿੱਥੇ ਅਸੀਂ ਸਾਰੀਆਂ ਉਮੀਦਾਂ 'ਤੇ ਪਾਣੀ ਫਿਰ ਗਿਆ। ਬੜੀ ਦੁੱਖਦਾਈ ਘਟਨਾ, ਕਹਿਣੀ ਸੌਖੀ ਆ ਅਤੇ ਬਰਦਾਸ਼ਤ ਕਰਨਾ ਤਾਂ ਬਹੁਤ ਔਖਾ ਜੀ। ਇਹ ਇਹ ਸਰਕਾਰ ਹੀ ਜ਼ਿੰਮੇਵਾਰ ਆ, ਸਾਡੇ ਤਾਂ ਕਹਿਣੀ ਇਹੀ ਆ, ਜੇ ਸਾਨੂੰ ਨੌਕਰੀ ਦਿੱਤੀ ਜਾਂਦੀ ਅਸੀਂ ਜਾਂਦੇ ਹੀ ਨਾ।
ਬਹੁਤ ਹੀ ਅੱਜ ਦੁਖਦਾਈ ਘਟਨਾ, ਕਿਉਂਕਿ ਮੇਰੇ ਮਾਸੀ ਜੀ ਦਾ ਲੜਕਾ ਜੋ ਪਿਛਲੇ ਤਕਰੀਬਨ ਸੱਤ ਸਾਲ ਤੋਂ ਕੈਨੇਡਾ ਵਿੱਚ ਗਿਆ ਸੀ, ਪਰਿਵਾਰ ਨੇ ਪੂਰਾ ਤਿਲ ਫੁੱਲ ਲਾ ਕੇ ਜ਼ਮੀਨ ਜਾਇਦਾਦ ਆਪਦੀ ਗਹਿਣੇ ਗੱਟੇ ਪਾ ਕੇ ਬੇਟੇ ਨੂੰ ਕੈਨੇਡਾ ਭੇਜਿਆ ਸੀ, ਪਰ ਬਹੁਤ ਭਰੇ ਮਨ ਨਾਲ ਕਹਿ ਰਿਹਾ ਕਿ ਸਾਨੂੰ ਬਹੁਤ ਵੱਡਾ ਪਰਿਵਾਰ ਨੂੰ ਘਾਟਾ ਪਿਆ, ਸਾਡੇ ਨਗਰ ਨੂੰ ਘਾਟਾ ਪਿਆ, ਸਾਡੇ ਰਿਸ਼ਤੇਦਾਰਾਂ ਨੂੰ ਘਾਟਾ ਪਿਆ, ਕਿਉਂਕਿ ਨੌਜਵਾਨ ਨੇ ਹੁਣ ਆਉਣਾ ਸੀ ਜਨਵਰੀ ਫਰਵਰੀ 'ਚ, ਕਿੱਥੇ ਅਸੀਂ ਆਪਣੀ ਮਾਸੀ ਦੇ ਲੜਕੇ ਦੇ ਚਾਵਾਂ ਦੇ ਨਾਲ ਵਿਆਹ ਕਰਨੇ ਸੀ, ਸਿਹਰੇ ਬੰਨ੍ਹਣੇ ਸੀ, ਕਿੱਥੇ ਅੱਜ ਅਸੀਂ ਮੌਤ ਦੇ ਸਿਹਰੇ ਬੰਨ੍ਹ ਰਹੇ ਹਾਂ। ਮਾਸੜ ਜੀ ਮੇਰੇ ਕੋਲੇ ਬੈਠੇ ਆ, ਮਾਸੀ ਜੀ ਸਾਡੇ ਅੱਜ ਪੰਦਰਾਂ ਦਿਨ ਹੋ ਗਏ ਆ ਵਿਲਕਦੇ ਆ। ਪੰਦਰਾਂ ਦਿਨਾਂ ਬਾਅਦ ਚਲੋ ਅੱਜ ਸਾਡੇ ਵਿਦੇਸ਼ਾਂ ਦੇ ਇਸ ਨਗਰ ਦੇ ਜਿਹੜੇ ਬੱਚੇ ਉੱਥੇ ਬੈਠੇ ਸੀ ਉਹਨਾਂ ਨੇ ਮਦਦ ਕੀਤੀ ਆ। ਪੰਦਰਾਂ ਦਿਨਾਂ ਬਾਅਦ ਡੈੱਡ ਬੋਡੀ ਜਿਹੜੀ ਇੱਥੇ ਆ ਰਹੀ ਆ। ਮੈਂ ਇਹੀ ਕਹਿਣਾ ਚਾਹੁੰਦਾ ਵੀ ਸਰਕਾਰਾਂ ਜਿਹੜੀਆਂ, ਚਾਹੇ ਕੋਈ ਵੀ ਸਰਕਾਰ ਆ, ਹਰ ਫਰੰਟ 'ਤੇ ਫੇਲ ਆ, ਕਿਉਂਕਿ ਜੇ ਪੰਜਾਬ ਦੇ ਵਿੱਚ ਹੀ ਸਰਕਾਰਾਂ ਸਾਡੇ ਬੱਚਿਆਂ ਨੂੰ ਨੌਕਰੀਆਂ ਦੇਣ, ਜਿਸ ਤਰ੍ਹਾਂ ਬੱਚੇ ਨੇ ਬੀਟੈਕ ਕੀਤੀ ਸੀ, ਬੱਚੇ ਨੂੰ ਇੱਥੇ ਨੌਕਰੀ ਦਿੱਤੀ ਜਾਂਦੀ ਅਤੇ ਸਾਨੂੰ ਆਪਣਾ ਬੱਚਾ ਜਿਹੜਾ ਕੈਨੇਡਾ ਵਿੱਚ ਨਾ ਭੇਜਣਾ ਪੈਂਦਾ। ਅਸੀਂ ਆਪੇ ਇੱਥੇ ਉਹ ਨੌਕਰੀ ਦੇ ਸਹਾਰੇ ਉਹ ਆਪਣੇ ਮਾਂ ਬਾਪ ਦਾ ਸਹਾਰਾ ਬਣਦਾ, ਇੱਥੇ ਆਪਦੀ ਖੇਤੀਬਾੜੀ ਕਰਦਾ, ਨਾਲੇ ਨੌਕਰੀ ਕਰਦਾ। ਇਸ ਕਰਕੇ ਜਿਹੜੀਆਂ ਸਰਕਾਰਾਂ ਉਹ ਹਰ ਫਰੰਟ 'ਤੇ ਫੇਲ ਆ। ਜਿੱਥੇ ਇੱਥੋਂ ਦੀਆਂ ਫੇਲ ਆ, ਉੱਥੇ ਬਾਹਰ ਦੀਆਂ ਸਰਕਾਰਾਂ ਵੀ ਫੇਲ ਆ, ਕਿਉਂਕਿ ਬਾਹਰ ਦੀਆਂ ਜਿੰਨੀਆਂ ਵੀ ਸਰਕਾਰਾਂ ਉਹ ਸਾਡੇ ਬੱਚਿਆਂ ਦੀ ਉੱਥੇ ਕੋਈ ਬਾਂਹ ਨਹੀਂ ਫੜ ਰਹੇ। ਜਿਸ ਤਰ੍ਹਾਂ ਇਸ ਤਰ੍ਹਾਂ ਕੋਈ ਅਚਾਨਕ ਘਟਨਾ ਵਾਪਰ ਜਾਂਦੀ ਆ ਅਤੇ ਬਾਹਰਲੀ ਸਰਕਾਰ ਵੀ ਸਾਡੀ ਬਾਂਹ ਨਹੀਂ ਫੜਦੀ।
ਲੱਗਦਾ ਨਹੀਂ ਸਰਕਾਰ ਨੂੰ ਅਜਿਹੇ ਪਰਿਵਾਰਾਂ ਦੀ ਮਦਦ ਕਰਨੀ ਚਾਹੀਦੀ ਜਿਨ੍ਹਾਂ ਤੇ ਡਬਲ ਵਿਪਤਾ ਪੈ ਜਾਂਦੀ, ਨੌਜਵਾਨ ਵੀ ਗਿਆ, ਪੈਸਾ ਵੀ ਗਿਆ?
ਮੈਂ ਤਾਂ ਬੇਨਤੀ ਕਰੂੰਗਾ ਪੰਜਾਬ ਦੇ ਮੁੱਖ ਮੰਤਰੀ ਨੂੰ, ਕਿਉਂਕਿ ਇਹ ਕਿਸਾਨ ਪਰਿਵਾਰ ਆ, ਇੱਕ ਗਰੀਬ ਪਰਿਵਾਰ ਆ, ਜਿੱਥੇ ਸਾਡਾ ਵੀਰ ਚਲਾ ਗਿਆ ਉੱਥੇ ਸਾਨੂੰ ਆਰਥਿਕ ਪੱਖੋਂ ਵੀ ਬਹੁਤ ਤਕੜਾ ਜਿਹੜਾ ਨੁਕਸਾਨ ਸਾਡਾ ਹੋਇਆ। ਮੈਂ ਤਾਂ ਸਰਕਾਰ ਅੱਗੇ ਬੇਨਤੀ ਕਰਦਾ ਕਿ ਇਹੋ ਜਿਹੇ ਪਰਿਵਾਰਾਂ ਦੀ, ਜਿੰਨੇ ਵੀ ਸਾਡੇ ਪੰਜਾਬ ਦੇ ਵਿੱਚ ਪਰਿਵਾਰ ਆ, ਸਰਕਾਰਾਂ ਨੂੰ ਬਾਹਾਂ ਫੜਨੀਆਂ ਚਾਹੀਦੀਆਂ, ਕਿਉਂਕਿ ਸਰਕਾਰ ਨੂੰ ਕੋਈ ਫਰਕ ਨਹੀਂ ਪੈਂਦਾ ਜੇ ਇੱਕ ਛੋਟੇ ਕਿਸਾਨ ਨੂੰ ਅੱਜ ਕੋਈ ਮਾਲੀ ਮਦਦ ਦਿੱਤੀ ਜਾਂਦੀ ਆ। ਜਿੱਥੇ ਸਾਡਾ ਨੁਕਸਾਨ ਐਡਾ ਵੱਡਾ ਹੋਇਆ, ਭਰਪਾਈ ਤਾਂ ਹੋ ਨਹੀਂ ਸਕਦੀ, ਪਰ ਜਿੱਥੇ ਸਾਡੀਆਂ ਕੋਈ ਜ਼ਮੀਨ ਜਾਇਦਾਦਾਂ ਗਹਿਣੇ ਪਾ ਕੇ ਅਸੀਂ ਬੱਚੇ ਜਿਹੜੇ ਆਪਣੇ ਵਿਦੇਸ਼ਾਂ ਵਿੱਚ ਭੇਜੇ ਸੀ, ਜੇ ਸਰਕਾਰ ਸਾਡੀ ਕੋਈ ਸਾਰ ਲਵੇ, ਇਸ ਪਰਿਵਾਰ ਦੀ ਮਦਦ ਕਰੇ ਤੇ ਆਰਥਿਕ ਪੱਖੋਂ ਥੋੜ੍ਹਾ ਜਿਹਾ ਇਹ ਪਰਿਵਾਰ ਜਿਹੜਾ ਸਟੈਂਡ ਹੋ ਸਕਦਾ। ਮੈਂ ਇਹੀ ਸਰਕਾਰ ਨੂੰ ਬੇਨਤੀ ਕਰੂੰਗਾ ਕਿ ਇਸ ਪਰਿਵਾਰ ਦੀ ਜਿੱਥੇ ਸਾਰ ਲਓ, ਉੱਥੇ ਪੰਜਾਬ ਦੇ ਵਿੱਚ ਜਿੰਨੇ ਵੀ ਸਾਡੇ ਨੌਜਵਾਨਾਂ ਨੇ ਇਹੋ ਜਿਹੀਆਂ ਘਟਨਾ ਵਾਪਰਦੀਆਂ ਅਸੀਂ ਦੇਖਦੇ ਹਾਂ, ਟੋਟਲੀ ਹੀ ਪੰਜਾਬ ਦੇ ਵਿੱਚ ਬਹੁਤ ਇਹੋ ਜਿਹੀਆਂ ਘਟਨਾ ਵਾਪਰਦੀਆਂ, ਪਰ ਸਰਕਾਰ ਨੇ ਕਦੇ ਕਿਸੇ ਵੀ ਬੱਚੇ ਦੀ ਬਾਂਹ ਨਹੀਂ ਫੜੀ। ਮੈਂ bhagwant mann ਨੂੰ ਬੇਨਤੀ ਕਰਦਾ ਕਿ ਇਹੋ ਜਿਹੇ ਪਰਿਵਾਰਾਂ ਦੀ, ਕਿਸਾਨੀ ਪਰਿਵਾਰ ਹੁੰਦੇ ਆ, ਗਰੀਬ ਪਰਿਵਾਰ ਹੁੰਦੇ ਆ, ਕਿ ਵੱਧ ਤੋਂ ਵੱਧ ਇਹੋ ਜਿਹੇ ਪਰਿਵਾਰਾਂ ਦੀ ਮਦਦ ਕਰਨ, ਕਿਉਂਕਿ ਇਹ ਜੋ ਜਿੱਥੇ ਆਪਣੇ ਬੱਚਿਆਂ ਦੇ ਕੋਲੋਂ ਤਾਂ ਇਹ ਵਿਲਕਦੇ ਇਹ ਬੈਠੇ ਆ, ਉੱਥੇ ਥੋੜ੍ਹੀ ਜਿਹੀ ਇਹਨਾਂ ਦੀ ਮਾਲੀ ਮਦਦ ਹੋ ਜੇ ਤਾਂ ਇਹ ਆਪਣਾ ਜਿਹੜਾ ਉਹ ਪਰਿਵਾਰ ਥੋੜ੍ਹਾ ਜਿਹਾ ਸਟੈਂਡ ਹੋ ਸਕਦਾ। ਇੰਨੀਆਂ ਹੀ ਬੇਨਤੀਆਂ ਕਰਦਾ।